ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਲਸੀਆਂ ਕਲਾਂ ਦੇ santokh singh ਨੇ ਕਾਰੋਬਾਰ ਛੱਡ ਕੇ ਕੀਤੀ ਲੋਕਾਂ ਦੀ ਸੇਵਾ, ਫ੍ਰੀ ਵੰਡ ਰਿਹਾ ਛਾਂਦਾਰ ਤੇ ਫਲਦਾਰ ਬੂਟੇ। ਪਿੰਡ ਕਲਸੀਆਂ ਕਲਾਂ ਦੇ ਰਹਿਣ ਵਾਲੇ santokh singh ਨੇ ਵਾਤਾਵਰਣ ਪ੍ਰਤੀ ਪਿਆਰ ਅਤੇ ਲੋਕਾਂ ਦੀ ਭਲਾਈ ਨੂੰ ਸਮਰਪਿਤ ਹੋ ਕੇ ਇੱਕ ਵਿਲੱਖਣ ਕਦਮ ਚੁੱਕਿਆ ਹੈ। ਜਿੱਥੇ ਆਮ ਤੌਰ 'ਤੇ ਨਰਸਰੀ ਤੋਂ ਛਾਂਦਾਰ ਅਤੇ ਫਲਦਾਰ ਬੂਟੇ 200 ਰੁਪਏ ਪ੍ਰਤੀ ਬੂਟਾ ਮਿਲਦਾ ਹੈ, ਉੱਥੇ ਹੀ santokh singh ਇਹਨਾਂ ਬੂਟਿਆਂ ਨੂੰ ਬਿਲਕੁਲ ਲੋਕਾਂ ਨੂੰ ਮੁਫਤ ਵੰਡ ਰਿਹਾ ਹੈ। ਉਹਨਾਂ ਦੀ ਸੇਵਾ ਵਿਚਕਾਰ ਨਾ ਸਿਰਫ ਵਾਤਾਵਰਣ ਬਚਾਉਣ ਦੀ ਸੋਚ ਹੈ, ਸਗੋਂ ਭਵਿੱਖੀ ਪੀੜ੍ਹੀਆਂ ਨੂੰ ਹਰਾ ਭਰਾ ਮਾਹੌਲ ਬਣਾਉਣ ਅਤੇ ਇੱਕ ਵਧੀਆ ਸਮਾਜ ਸਿਰਜਣ ਦੀ ਵੀ ਵੱਡੀ ਕੋਸ਼ਿਸ਼ ਹੈ। santokh singh ਨੇ ਆਪਣਾ ਕਾਰੋਬਾਰ ਛੱਡ ਕੇ ਸਮਾਜ ਲਈ ਇਹ ਸੇਵਾ ਸ਼ੁਰੂ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ ਹਰ ਵਿਅਕਤੀ ਇੱਕ ਬੂਟਾ ਲਗਾ ਕੇ ਉਸ ਦੀ ਦੇਖਭਾਲ ਕਰੇ ਤਾਂ ਸਾਡਾ ਇਲਾਕਾ ਹੀ ਨਹੀਂ, ਸਾਰਾ ਪੰਜਾਬ ਹਰਿਆ ਭਰਿਆ ਹੋ ਸਕਦਾ ਹੈ। ਇਹ ਯਤਨ ਨਿਸ਼ਚਿਤ ਤੌਰ 'ਤੇ ਸਾਰਿਆਂ ਲਈ ਪ੍ਰੇਰਨਾਦਾਇਕ ਹਨ ਅਤੇ ਵਾਤਾਵਰਨ ਨੂੰ ਬਚਾਉਣ ਲਈ ਉਸਨੇ ਕੁੱਲ 16,000 ਬੂਟੇ ਲਗਾ ਦਿੱਤੇ ਹਨ। ਹਾਂਜੀ, ਕੀ ਨਾਮ ਵੀਰ ਜੀ?
ਵੀਰ ਜੀ, ਮੇਰਾ ਨਾਮ santokh singh ਹੈ ਭਾਜੀ।
ਅੱਛਾ, ਕਿਹੜਾ ਪਿੰਡ?
ਪਿੰਡ ਮੇਰਾ ਕਲਸੀਆਂ ਕਲਾਂ ਭਾਜੀ।
ਕੀ ਦਿੰਦੇ ਪਏ ਹੋ?
ਮੈਂ ਬੂਟਿਆਂ ਦੀ ਸੇਵਾ ਅੱਜ ਕਰਨਾ ਪਿੰਡ ਡੱਲ ਦੇ ਵਿੱਚ।
ਅੱਛਾ, ਤੇ ਇਹ ਕਿੱਦਾਂ ਸੇਵਾ, ਫ੍ਰੀ ਕਿ ਪੈਸੇ ਲੈਂਦੇ?
ਹਾਂਜੀ, ਬਿਲਕੁਲ ਫ੍ਰੀ ਭਾਜੀ।
ਅੱਛਾ ਜੀ, ਕਿੰਨਾ ਚਿਰ ਹੋ ਗਿਆ ਇਹ ਸੇਵਾ ਕਰਦੇ ਨੂੰ?
ਮੈਨੂੰ 2007 ਦਾ ਮੈਂ ਬੂਟੇ ਲਾਉਣ ਡਿਆ ਭਾਜੀ, ਕਿਉਂਕਿ ਵਾਇਰਲ ਹੋਏ ਨੂੰ ਯਾਨੀ ਕਿ 1 ਸਾਲ ਤੇ 2 ਮਹੀਨੇ ਹੋ ਗਏ ਆ ਜੀ।
ਕਿੰਨੇ ਕੁ ਬੂਟੇ ਅੱਜ ਤੱਕ ਲਾ ਚੁੱਕੇ ਜੀ?
ਮੈਨੂੰ 16,000 ਮੈਂ ਬੂਟੇ ਲਾ ਚੁੱਕਾ ਜੀ ਅੱਜ ਤੱਕ।
ਇਹ ਬੂਟੇ ਫਲਦਾਰ ਹੁੰਦੇ ਕਿ ਛਾਂਦਾਰ?
ਫਲਦਾਰ ਵੀ ਤੇ ਛਾਂਦਾਰ ਵੀ ਹੁੰਦੇ ਭਾਜੀ।
ਤੇ ਕਿਸ ਤਰ੍ਹਾਂ ਦਾ ਜਿਹੜਾ ਹੰਗਾਰਾ ਮਿਲਦਾ?
ਹੰਗਾਰਾ ਠੀਕ ਹੀ ਮਿਲ ਰਿਹਾ, ਥੋੜਾ ਬਹੁਤਾ ਸਰਦਾ ਬਣਦਾ ਸੰਯੋਗ ਮਿਲ ਹੀ ਰਿਹਾ ਜੀ।
ਤੇ ਕਿ ਜਿਸ ਤਰ੍ਹਾਂ ਫ੍ਰੀ ਲਾਉਣੇ ਤੇ ਫਿਰ ਕਿਸ ਤਰ੍ਹਾਂ ਆਪਣਾ ਘਰ ਬਾਰ ਛੱਡ ਕੇ ਤੇ ਕਿਸ ਤਰ੍ਹਾਂ ਚੱਲਦਾ ਫਿਰ?
ਇਹ ਭਾਜੀ ਘਰ ਬਾਰ ਮੇਰਾ ਇੱਕ ਪ੍ਰਧਾਨ ਅਨੂ ਸ਼ਰਮਾ ਜੀ ਆ, ਤੇ ਉਹਨਾਂ ਵੱਲੋਂ ਯਾਨੀ ਕਿ ਮੈਨੂੰ ਰਾਸ਼ਨ ਮਿਲ ਹੀ ਜਾਂਦਾ ਤੇ ਮੈਂ ਯਾਨੀ ਕਿ ਬੂਟੇ ਲਾਈ ਜਾਂਦਾ। ਇਹਨਾਂ ਨੇ ਮੇਰੇ ਬੂਟੇ ਵੇਖ ਕੇ ਉਹਨਾਂ ਨੇ ਵੇਖਿਆ ਚੱਲ ਇਹ ਬੂਟੇ ਲਾਉਣ ਤੇ ਡਿਆ, ਇਹਨਾਂ ਨੂੰ ਰਾਸ਼ਨ ਦੀ ਸੇਵਾ ਉਹਨਾਂ ਵੱਲੋਂ ਮੈਨੂੰ ਕਰਦੀ ਹੈ।
ਅੱਛਾ, ਤੇ ਤੁਸੀਂ ਫ੍ਰੀ ਲਾਉਣੇ ਆ?
ਹਾਂਜੀ, ਬਿਲਕੁਲ।
ਤੇ ਜੇ ਕਿਸੇ ਨੇ ਜਿਸ ਤਰ੍ਹਾਂ